ਚਲ ਠੀਕ ਹੈ ਫਿਰ, ਹੁਣ ਸੀਵੀਂ ਸੂਟ ਤੇ ਮੈਂ ਜਾਨੀ ਆ।
ਬਹਿ ਜਾ ਦੋ ਘੜੀ, ਤੂੰ ਕੀ ਕਰਨਾ ਵਾ ਘਰ ਜਾ ਕੇ?
ਨਹੀਂ ਯਾਰ, ਮੇਰਾ ਬੜਾ ਕੰਮ ਕਰਨ ਵਾਲਾ ਪਿਆ ਵਾ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਥੋੜਾ ਟਾਈਮ ਹਜੇ ਹੁਣੇ ਤਾਂ ਆਈ ਆ ਤੂੰ।
ਕੁਝ ਕਿਉਂ ਨਹੀਂ ਹੁੰਦਾ, ਫਿਰ ਸਾਰਾ ਕੰਮ ਪਿੱਛੇ ਪੈ ਜਾਣਾ ਵਾ, ਤੇ ਕੋਈ ਨਹੀਂ ਮੈਂ ਫੇਰ ਆਵਾਂਗੀ।
ਚੱਲ ਠੀਕ ਆ ਫਿਰ, ਤੇਰੀ ਮਰਜ਼ੀ। ਤੇ ਫਿਰ ਆ ਜਾਈਂ ਫਿਰ ਕਿਸੇ ਦਿਨ ਫਿਰ।
ਚਲ ਮੈਂ ਹਾਂ ਹਾਂ, ਕੋਈ ਨਹੀਂ ਆਵਾਂਗੇ।
ਹੁਣ ਟਾਈਮ ਕੱਢ ਕੇ ਆਈ ਫਿਰ।
ਲੈ ਪੁੱਤ, ਤੂੰ ਉੱਠ ਵੀ ਪਈ ਆ, ਬਹਿ ਜਾ ਆਰਾਮ ਨਾਲ। ਐਵੇਂ ਛੇਤੀ ਛੇਤੀ ਕਿੱਦਾਂ ਰਹਿੰਦੀ ਐ ਇਹਨੂੰ, ਹੈ? ਆਉਂਦੀ ਮਗਰੋਂ ਆ, ਜਾਣ ਦੀ ਕਾਹਲੀ ਇਹਨੂੰ ਪਹਿਲਾਂ ਪੈ ਜਾਂਦੀ ਆ।
ਨਹੀਂ ਆਂਟੀ ਜੀ, ਮੈਂ ਤੇ ਬਸ ਕੱਪੜੇ ਫੜਾਉਣ ਆਈ ਹਾਂ, ਤੈਨੂੰ ਕਹਿਣ ਆਈ ਹਾਂ ਕਿ ਸੀ ਦੀ।
ਨਹੀਂ ਬਹਿ ਜਾ, ਕੁਛ ਨਹੀਂ ਹੁੰਦਾ, ਬਹਿ ਜਾ 2 ਮਿੰਟ। ਮੈਂ ਤੇ ਪੁੱਤ ਜੀ ਰੋਟੀ ਬਣਾਉਣ ਡਈ ਆ, ਮੈਂ ਕਿਹਾ ਚੱਲ ਕੁੜੀ ਆਈ ਆ, ਗੱਲਾਂ ਬਾਤਾਂ ਕਰਨ ਡਈਆਂ, ਵਾਹਵਾ ਜੀ ਲੱਗਾ ਇਹਨਾਂ ਦਾ, ਤੇ ਚੱਲ ਮੈਂ ਰੋਟੀ ਤਿਆਰ ਕਰ ਲੈਣੀ ਓਨਾ ਚਿਰ।
ਮੈਂ ਕਿਹੜਾ ਦੂਰੋਂ ਆਈ ਹਾਂ, ਇੱਥੋਂ ਤੇ ਨਾਲ ਹੀ ਆਈ ਹਾਂ।
ਤੇ ਫਿਰ ਕੀ ਹੋਇਆ ਪੁੱਤ, ਨਾਲ ਹੀ ਆਈ ਤੇ ਤੂੰ ਕਿਹੜਾ ਰੋਜ਼ ਆਉਣੀ ਆ, ਕਦੀ ਕਦਾਈ ਆਉਣੀ ਆ ਕਿਤੇ। ਅਸੀਂ ਤਾਂ ਸਗੋਂ ਉਡੀਕਦੇ ਰਹਿੰਦੀਆਂ ਮਾਵਾਂ ਧੀਆਂ ਦੋਵੇਂ।
ਉਹੀ ਤਾਂ ਗੱਲ ਮੈਂ ਤਾਂ ਕਹਿਣ ਡਈ, ਮੈਂ ਕਿਹਾ ਬਹਿ ਜਾ ਦੋ ਘੜੀ, ਕਹਿੰਦੀ ਨਹੀਂ ਜਾਣਾ ਵਾ।
ਆਹ
ਮੇਰਾ ਨਾ ਕੰਮ ਬੜਾ ਕਰਨ ਵਾਲਾ ਪਿਆ ਜੀ।
ਤੇਰੀ ਵੱਡੀ ਭੈਣ ਵੀ ਘਰ ਹੈਗੀ ਆ, ਉਹ ਨਾ ਕਰੂਗੀ ਕੰਮ?
ਉਹ ਤੇ ਚਲੋ ਕੰਮ ਦੂਜਾ ਘਰ ਦਾ ਕਰ ਲੇਗੀ, ਮੈਨੂੰ ਜਿਹੜਾ ਉੱਥੋਂ ਮਿਲਿਆ ਨਾ ਕਾਲਜ ਤੋਂ, ਮੇਰੀਆਂ ਅਸਾਈਨਮੈਂਟਾਂ ਬਣਾਉਣ ਵਾਲੀਆਂ ਨੇ, ਮੈਂ ਉਹ ਕੰਮ ਕਰਨਾ ਵਾ।
ਹਾਂ
ਜੇ ਮੈਂ ਅੱਜ ਨਾ ਨਾ ਕੀਤਾ ਫੇਰ ਮੇਰਾ ਪਿੱਛੇ ਪੈ ਜਾਣਾ ਵਾ। ਤੇ ਕੋਈ ਨਹੀਂ ਮੈਂ ਫੇਰ ਆਵਾਂਗੀ।
ਵੇਖ ਲਾ ਕਿੱਡੀ ਕਾਹਲੀ ਰਹਿੰਦੀ ਸਹੇਲੀ ਤੇਰੀ, ਹੈ।
ਚੱਲ ਕੋਈ ਨਹੀਂ, ਜਾਣ ਦੋ, ਹੁਣ ਆਵਾਂ ਕੋਈ ਕੰਮ ਜ਼ਰੂਰੀ।
ਤੇ ਕੋਈ ਨਹੀਂ ਆਂਟੀ ਜੀ, ਤੁਸੀਂ ਆ ਜਿਓ ਘਰੇ।
ਚੱਲ ਕੋਈ ਨਹੀਂ ਪੁੱਤ, ਆਵਾਂਗੇ ਆਪਾਂ ਦੋਵੇਂ ਜਣੀਆਂ ਕਿਸੇ ਦਿਨ। ਮੈਂ ਤਾਂ ਪੁੱਤ ਰੋਟੀ ਬਣਾਉਣ ਡਈ ਸੀ ਏਡੇ ਚਾਅ ਦੇ ਨਾਲ, ਤਾਂ ਤੂੰ ਉਹੀ ਗੱਲ ਕਰਨੀ ਹੁੰਦੀ, ਛੇਤੀ ਛੇਤੀ ਉੱਠ ਕੇ ਤੇ ਗਾਂਹ ਜਾਨੀ ਆ।
ਹਾਂਜੀ ਆਇਓ। ਕੋਈ ਗੱਲ ਨਹੀਂ, ਹੁਣ ਨਾ ਨਾਲੇ ਮੈਂ ਮੰਮੀ ਨੂੰ ਵੀ ਨਹੀਂ ਦੱਸ ਕੇ ਆਈ, ਤੇ ਉਹਨਾਂ ਨੂੰ ਮੈਂ ਕਿਹਾ ਸੀ ਮੈਂ ਛੇਤੀ ਵਾਪਸ ਆ ਜਾਣਾ ਵਾ ਕੱਪੜੇ ਦੇ ਕੇ।
ਹਾਂ
ਤੇ ਕੋਈ ਨਹੀਂ, ਹੁਣ ਮੈਂ ਜਿੱਦਣ ਆਵਾਂਗੀ ਨਾ ਉਹਨਾਂ ਨੂੰ ਦੱਸ ਕੇ ਆਵਾਂਗੀ, ਖਵਾ ਲਿਓ ਰੋਟੀ ਜਿੱਦਾਂ ਦੀ ਖਵਾਉਣੀ ਹੋਗੀ ਤੁਸੀਂ।
ਅੱਛਾ ਅੱਛਾ, ਚੱਲ ਠੀਕ ਆ ਪੁੱਤ, ਫਿਰ ਟਾਈਮ ਕੱਢ ਕੇ ਆਵੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਚਲੋ ਠੀਕ ਆ।
ਠੀਕ ਆ ਪੁੱਤ।
ਚਲੋ ਠੀਕ ਹੈ ਜੱਸ।
ਚੰਗਾ।
ਕਿੰਨੀ ਚੰਗੀ ਕੁੜੀ ਆ, ਹੈ। ਵੇਖਾਂ ਕਿੰਨਾ ਚੰਗਾ ਸੁਭਾਅ ਆ ਇਹਦਾ। ਤਗੜੇ ਘਰ ਦੀ ਆ, ਪਰ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਕਿੱਦਾਂ ਸਾਡੇ ਨਾਲ ਕਰਦੀ ਜੱਸ ਨਾਲ, ਹੈ। ਭੈਣਾਂ ਵਰਗਾ ਪਿਆਰ ਵਾ ਇਹਨਾਂ ਦਾ। ਚੱਲ ਰੱਬਾ, ਇਦਾਂ ਹੀ ਪਿਆਰ ਬਣਾਈ ਰੱਖੀ ਇਹਨਾਂ ਦਾ। ਚਲ ਗਈ ਨਾ ਵਾ?
ਚਲ ਗਈ ਆ ਮੰਮੀ।
ਵੇਖ ਲਾ, ਐਡੀ ਕਾਹਲੀ ਰਹਿੰਦੀ ਆ ਵੀ ਗੱਲ ਹੀ ਨਹੀਂ ਕਰਨ ਵਾਲੀ।
ਚਲੋ ਕੋਈ ਨਹੀਂ, ਕੋਈ ਕੰਮ ਹੋਣਾ ਵਾ। ਆਪਾਂ ਨਾਲੇ ਕਿੰਨਾ ਕੁ ਜਾਣ ਡੇ ਆ ਉਹਨਾਂ ਦੇ ਘਰ, ਸਾਰਿਆਂ ਕੋਲ ਇੰਨਾ ਕੁ ਟਾਈਮ ਹੁੰਦਾ ਵਾ। ਚੱਲ ਇੰਨਾ ਬਹੁਤ ਵਾ ਕਿ ਆ ਜਾਂਦੀ ਆ, ਆਪਣਾ ਤੇ ਇਹ ਵੀ ਨਹੀਂ ਟਾਈਮ ਲੱਗਦਾ ਜਾਣ ਦਾ।
ਹੂੰ ਗੱਲ ਤਾਂ ਸਹੀ ਆ ਪੁੱਤ ਤੇਰੀ, ਪਰ ਬੜੀ ਚੰਗੀ ਆ ਕੁੜੀ, ਹੈ।
ਚੰਗੀ ਤਾਂ ਹੈਗੀ ਆ ਮੰਮੀ, ਤਾਂ ਹੀ ਤਾਂ ਕਰਕੇ ਇੰਨਾ ਕਰਦੀ ਆ, ਨਹੀਂ ਤਾਂ ਕੌਣ ਮਿਲਦਾ ਵਾ ਇੰਨਾ ਟਾਈਮ।
ਹਾਂ ਆਹ ਸਹੀ ਗੱਲ ਵਾ। ਚੱਲ ਬਹਿ ਜਾ ਤੂੰ, ਵੇਖ ਲੈ ਆਪਣਾ ਕੰਮ ਕੁਮ ਕੋਈ, ਤੇ ਮੈਂ ਤੇ ਦਾਲ ਧਰੀ, ਮੈਂ ਵੇਖਾਂ ਜਾ ਕੇ, ਹੈਂ।
ਆਹੋ ਦੇਖ ਲਓ ਕੋਈ ਨੀ।
ਲੈ ਗੱਲੀਂ ਪੈ ਗਈ ਜਾ ਕੇ ਤੇ ਮੇਰੀ ਤੇ ਅੱਗ ਹੀ ਬੁੱਝ ਗਈ ਆ। ਦਾਲ ਬਣ ਜਾਣੀ ਆ ਹੁਣ। ਇਹ ਵੀ ਪਤਾ ਨਹੀਂ ਕਿੱਥੇ ਚਲ ਗਏ ਆ, ਆਏ ਨੀ ਗੇ, ਕਿਸੇ ਨਾਲ ਗੱਲੀਂ ਪਏ ਹੋਣੇ ਬਾਹਰ।
ਫੋਨ ਕਿਹਦਾ ਆਉਣ ਡਿਆ? ਲੈ, ਭਰਜਾਈ ਕਰਨ ਡਈ ਆ। ਹੈਲੋ, ਸਤਿ ਸ਼੍ਰੀ ਅਕਾਲ ਭਰਜਾਈ। ਹਾਂਜੀ ਹਾਂਜੀ, ਠੀਕ ਠਾਕ ਜੇ, ਤੁਸੀਂ ਆਪਣਾ ਸੁਣਾਓ? ਅੱਛਾ ਅੱਛਾ, ਠੀਕ ਵਾ। ਹਾਂ, ਜੱਸ ਗਈ ਜੇ। ਹਾਂਜੀ। ਨਹੀਂ, ਬੱਸ ਤੇ ਹੀ ਜਾਂਦੀ ਆ। ਨਹੀਂ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਬਥੇਰੀ ਸਿਆਣੀ ਆ ਉਹ। ਹਾਂਜੀ। ਨਹੀਂ, ਫੋਨ ਲੈ ਕੇ ਦਿੰਨੇ ਆ ਉਹਨੂੰ। ਆਹੋ, ਇਹਦਾ ਪਿਓ ਕਹਿਣ ਡਿਆ ਸੀ ਵੀ ਇੱਕ ਅੱਧੇ ਦਿਨ ਵਿੱਚ ਹੀ ਲੈ ਦਿੰਨੇ ਆ। ਹਾਂਜੀ ਹਾਂਜੀ। ਆਹ ਸਮਾਂ ਤੇ ਖਰਾਬ ਹੀ ਆ, ਪਰ ਕੋਈ ਨਹੀਂ, ਧੀ ਪੁੱਤ ਸਿਆਣਾ ਹੋਵੇ ਤੇ ਸਮਾਂ ਕੁਛ ਨਹੀਂ ਕਹਿੰਦਾ। ਹਾਂਜੀ। ਹੋਰ ਸੁਣਾਓ ਤੁਸੀਂ? ਠੀਕ ਆ, ਠੀਕ ਆ। ਨਹੀਂ, ਕੋਈ ਗੱਲ ਨਹੀਂ, ਘੱਲ ਦੂੰਗੀ ਤੁਹਾਡੇ ਕੋਲ। ਆਹੋ, ਸ਼ਨੀਵਾਰ ਨੂੰ ਘੱਲ ਦੂੰਗੀ, ਨਾਲੇ ਸੂਟ ਸੀਂ ਜੂ ਤੁਹਾਡੇ। ਨਹੀਂ ਨਹੀਂ, ਸੀਨ ਡੈ ਪਈ ਆ। ਹਾਂ। ਹਾਂਜੀ ਹਾਂਜੀ। ਨਹੀਂ ਨਹੀਂ, ਪੱਕਾ ਘੱਲੂੰਗੀ ਮੈਂ। ਠੀਕ ਆ। ਚਲੋ ਠੀਕ ਆ ਭਾਬੀ, ਸਤਿ ਸ਼੍ਰੀ ਅਕਾਲ।
ਜੀਵਨ, ਕਿਹਦਾ ਫੋਨ ਆਉਣ ਡਿਆ ਸੀ?
ਭਰਜਾਈ ਦਾ ਆਉਣ ਡਿਆ ਸੀਗਾ।
ਕੀ ਕਹਿੰਦੀ?
ਕੁਛ ਨਹੀਂ, ਜੱਸ ਵੱਲੋਂ ਪੁੱਛਣ ਡਈ ਸੀ ਵੀ ਜਾਂਦੀ ਆ।
ਅੱਛਾ ਅੱਛਾ ਅੱਛਾ।
ਆਹੋ, ਤੇ ਕਹਿਣ ਡਈ ਵੀ ਧਿਆਨ ਨਾਲ ਜਾਇਆ ਕਰੇ ਤੇ ਧਿਆਨ ਰੱਖਿਆ ਕਰੋ ਵੀ ਸਮਾਂ ਨੀਗਾ ਚੰਗਾ। ਤੇ ਮੈਂ ਕਿਹਾ ਨਹੀਂ, ਬਥੇਰੀ ਸਿਆਣੀ ਆ ਵਿਚਾਰੀ।
ਮੇਰੀ ਗੱਲ ਸੁਣ।
ਹਾਂ।
ਤੂੰ ਕੱਲ ਕਹਿੰਦੀ ਸ਼ਹਿਰ ਨੂੰ ਜਾਣਾ, ਚੱਲੀਏ ਫਿਰ?
ਸ਼ਹਿਰ ਤੇ ਜਾਣਾ ਵਾ ਤੇ ਪਰ ਪੈਸੇ ਹੈਗੇ ਆ?
ਉਹ ਕੋਈ ਨਹੀਂ ਕਮਲੀਏ, ਪੈਸੇ ਆ ਗਏ ਆ ਉਹਦੇ ਵੀ, ਕਣਕ ਦੇ ਵੀ।
ਅੱਛਾ, ਆ ਗਏ ਆ?
ਆ ਗਏ ਆ, ਆਹੋ।
ਠੀਕ ਵਾ।
ਲੋੜ ਪਈ ਤਾਂ ਉੱਥੋਂ ਕਢਾ ਲਾਂਗੇ।
ਜਾਣਾ ਤਾਂ ਹੈਗਾ ਵਾ।
ਹੈਂ?
ਥੋੜੇ ਬਹੁਤੇ ਚੀਜ਼ਾਂ ਹੈਗੀਆਂ ਲਿਆਉਣ ਵਾਲੀਆਂ, ਤੇ ਇਦਾਂ ਕਰੀਏ ਫਿਰ ਜਾ ਹੀ ਆਈਏ, ਹੈਂ?
ਉਹੋ ਤੇ ਗੱਲ ਵਾ।
ਜੱਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਵਾਂਗੇ ਘਰ।
ਉਹ ਤਾਂ ਕਿ ਤੈਨੂੰ ਮੈਂ ਕਹਿਣ ਡਿਆ ਵਾਂ।
ਅੱਛਾ।
ਆਹੋ, ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆ ਜਾਵਾਂਗੇ ਮੁੜ ਕੇ।
ਆਹੋ, ਕੱਪੜੇ ਤੁਸੀਂ ਵੀ ਪਾਏ ਆ ਤੇ ਮੈਂ ਵੀ ਪਾਏ, ਇਦਾਂ ਹੀ ਚੱਲ ਜਾਣਾ।
ਚੱਲ ਆ ਚੱਲੀਏ, ਸਾਡੇ ਕੱਪੜੇ ਨੂੰ ਕੌਣ ਵੇਖਣ ਡਿਆ।
ਚਲੋ।
ਉੱਠ ਤਾਂ।
ਪਿੰਦਰ ਪੁੱਤ।
ਹਾਂਜੀ ਮੰਮੀ।
ਮੈਂ ਕਿਹਾ 2:45 ਵਜੇ ਘਰ ਰਹੀਂ, ਜੇ ਕਿਤੇ ਜਾਣਾ ਤਾਂ ਟਾਈਮ ਨਾਲ ਮੇਰਾ ਪੁੱਤ ਹੋ ਆਇਆ, ਹੈਂ।
ਨਹੀਂ ਮੰਮੀ, ਮੈਂ ਘਰੇ ਹੀ ਆ, ਜਾਣਾ ਤੇ ਨਹੀਂ ਕਿਤੇ। ਤੁਸੀਂ ਦੱਸੋ, ਕਿਤੇ ਜਾਣਾ ਆਪਾਂ?
ਵੇ ਜਾਣਾ ਤਾਂ ਹੈਗਾ ਵਾ, ਜਦੋਂ ਟਾਈਮ ਆਊਗਾ ਤਾਂ ਮੈਂ ਦੱਸ ਦਾਂਗੀ ਤੈਨੂੰ।
ਮੰਮੀ, ਟਾਈਮ ਆਏਗਾ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ?
ਮੈਂ ਫਿਰ ਤੈਨੂੰ ਦੱਸ ਹੀ ਦਿੰਦੀ ਆ, ਉਦੋਂ ਤੈਨੂੰ ਦੱਸਿਆ ਤਾਂ ਹੈਗਾ ਸੀ।
ਕੀ ਭਲਾ?
ਜਦੋਂ ਨਾਨਕਿਆਂ ਤੋਂ ਆਇਆ।
ਆਹੋ।
ਮੈਂ ਆਖਿਆ ਉਹ ਕੁੜੀ ਚੜ੍ਹਦੀ ਆ 2:45 ਵਜੇ ਆਪਣੇ ਪਿੰਡ ਦੀ ਬੱਸੇ, ਤੇ ਮੈਂ ਕਿਹਾ ਇੱਕ ਵਾਰੀ ਤੈਨੂੰ ਮੈਂ ਝਾਤੀ ਮਰਵਾਉਂਗੀ, ਜੇ ਸਹੀ ਲੱਗੇਗੀ ਤਾਂ ਕਰ ਲਾਂਗੇ, ਨਹੀਂ ਤਾਂ ਉੱਥੇ ਟਾਈਮ ਕੱਲ ਰਹਿਣ ਦਾਂਗੇ ਆਪਾਂ।
ਮੰਮੀ, ਤੁਸੀਂ ਕਿੱਦਾਂ ਦੇ ਕੰਮ ਕਰਨ ਡਏ ਹੋ?
ਲੈ ਪੁੱਤ, ਮੇਰੇ ਮਨ ਨੂੰ ਬੜੀ ਲੱਗੀ ਆ, ਉਹ ਸੋਹਣੀ ਬੜੀ ਤੇ ਮੈਂ ਕਰਦੀ ਵੀ ਕੀ?
ਉਹ ਚੰਗਾ ਸੋਹਣਾ ਕੰਮ ਕਰਾਉਣ ਲੱਗੇ ਹੋ ਮੇਰੇ ਤੋਂ ਤੁਸੀਂ।
ਲੈ ਪੁੱਤ, ਆਪਾਂ ਕੋਈ ਗਲਤ ਕੰਮ ਕਰਨਾ?
ਮਾਂ ਪਿਓ ਸਗੋਂ ਨਿਆਣਿਆਂ ਨੂੰ ਹਟਾਉਂਦੇ ਨੇ ਇਹਨਾਂ ਕੰਮਾਂ ਤੋਂ, ਤੁਸੀਂ ਮੈਨੂੰ ਆਪ ਡਏ ਉੱਧਰ ਨੂੰ ਖੜਨ।
ਹਾਏ ਹਾਏ ਵੇ ਭੋਲਿਆ ਪੁੱਤਾ, ਤੈਨੂੰ ਨਹੀਂ ਪਤਾ। ਮੈਂ ਕੋਈ ਮਾੜੀ ਚੰਗੀ ਗੱਲ ਨਹੀਂ ਕੁੜੀ ਨਾਲ ਕਰਨੀ, ਮੈਂ ਸਿਰਫ ਤੈਨੂੰ ਝਾਤੀ ਮਰਵਾਉਣੀ, ਠੀਕ ਲੱਗੂਗੀ ਤੇ ਗੱਲ ਤੋਰ ਲਾਂਗੇ, ਨਹੀਂ ਤੇ ਉੱਥੇ ਤਾਂ ਰੱਖ ਛੱਡਾਂਗੇ।
ਉਹ ਮੰਮੀ, ਤੁਹਾਨੂੰ ਮੈਂ ਉਦੋਂ ਵੀ ਆਖਿਆ ਭਾਈ ਨਹੀਂ ਕੰਮ ਕਰਨਾ ਤੇ ਨਹੀਂ ਕਰਨਾ। ਤੁਸੀਂ ਜਾਣ ਕੇ ਪਤਾ ਨਹੀਂ ਕੀ ਸੋਚਦੇ
ਚੁੱਪ ਕਰਕੇ ਨਾ ਸਾਰੇ ਕੰਮ ਛੱਡ ਤੇ ਮੇਰੇ ਨਾਲ ਜਾਣਾ ਈ, ਫਿਰ ਨਾ ਆਖੀਂ ਦੱਸਿਆ।
ਮੰਮੀ, ਮੈਂ ਨਹੀਂ ਜੇ ਜਾਣਾ।
ਆਹ ਕਿੱਦਾਂ ਦੀ ਗੱਲ ਹੋਈ, ਮੈਂ ਨਹੀਂ ਜਾਣਾ ਹੈਗਾ?
ਏਦਾਂ ਰਾਵਾਂ 'ਚ ਲੋਕਾਂ ਦੀਆਂ ਕੁੜੀਆਂ ਵੇਂਹਦੇ ਚੰਗੇ ਲੱਗੀਦਾ ਏ?
ਮੈਂ ਹੀ ਕੋਈ ਮਾੜੀ ਚੰਗੀ ਉਹਦੇ ਨਾਲ ਕਰਨੀ।
ਪਰ ਮੰਮੀ, ਮੇਰੀ ਸੁਣ ਲਓ ਗੱਲ, ਮੈਂ ਨਹੀਂ ਜੇ ਜਾਣਾ ਕਿਤੇ ਵੀ।
ਵੇ ਮੈਂ ਨਹੀਂ ਪਤਾ ਲੱਗਣ ਦਿੰਦੀ।
ਤੁਸੀਂ ਕਰੋ ਜੋ ਕਰਨਾ ਵਾ।
ਉਹ ਨਹੀਂ ਹਾਲ ਹੈ ਮੁੰਡੇ ਦਾ, ਇਹ ਤੇ ਮੰਨਦਾ ਹੀ ਨਹੀਂ ਨਾ। ਚੱਲ ਇਹਦੇ ਪਿਓ ਨਾਲ ਗੱਲ ਕਰਕੇ ਵੇਖਨੀ। ਸੁੱਤੇ ਜੇ? ਉੱਠੋ, ਅਜੇ ਤੱਕ ਕੰਮ ਹੀ ਇੱਕ ਨਿੱਕਾ ਜਿਹਾ।
ਰਾਤ ਹਨੇਰੀ ਨੇ ਨੀ ਸੌਣ ਦਿੱਤਾ, ਹੁਣ ਤੂੰ ਆ ਗਈ।
ਦੱਸ ਹਾਂ। ਤੇ ਮੈਂ ਇੱਕ ਤੇਰੇ ਨਾਲ ਸਲਾਹ ਕਰਨੀ ਸੀ। ਸਲਾਹ ਇਹ ਕਰਨੀ ਵੀ ਮੁੰਡੇ ਨਾਲ ਮੈਂ ਕੀਤੀ ਸੀ ਗੱਲ ਤੇ ਮੁੰਡਾ ਤੇ ਮੰਨਦਾ ਹੀ ਨਹੀਂ ਮੇਰੀ।
ਕਿਹੜੀ ਗੱਲ?
ਉਹ ਕੁੜੀ ਵਾਲੀ ਜਿਹੜੀ ਤੁਹਾਨੂੰ ਦੱਸੀ ਸੀ ਉਦਣ। ਤੇ ਮੈਂ ਕਿਹਾ ਵੀ ਮੇਰੇ ਨਾਲ ਚੱਲੀਂ 2:45 ਵਜੇ ਤਾਂ ਆਪਾਂ ਇੱਕ ਸਾਈਡ ਤੇ ਹੋ ਕੇ ਤੇ ਤੈਨੂੰ ਝਾਤੀ ਮਰਵਾ ਦਾਂਗੇ। ਆਂਦਾ, ਨਾ ਨਾ, ਅਸੀਂ ਨਹੀਂ ਇਹ ਕੰਮ ਕਰਨਾ, ਅਸੀਂ ਧੀਆਂ ਵਾਲੇ ਆ, ਫਲਾਣ ਵਾਂ, ਢੀਂਗ। ਦੱਸ, ਅਸੀਂ ਕੋਈ ਮਾੜਾ ਕੰਮ ਕਰਨਾ ਸੀ ਉੱਥੇ?
ਤੇ ਚੰਗਾ ਉਹਨੇ ਕੀਤਾ ਕਿ ਹੋਰ ਉਹ ਤੇਰੇ ਨਾਲ ਉੱਠ ਕੇ ਤੁਰ ਪਈ? ਏਦਾਂ ਕੁੜੀਆਂ ਵੇਖੀ ਦੀਆਂ ਹੁੰਦੀਆਂ ਕਿਸੇ ਦੀਆਂ?
ਤੇ ਜੇ ਤੁਸੀਂ ਉਹਨੂੰ ਸਮਝਾਉਣਾ ਹੋਵੇ ਤੇ ਜਦੋਂ ਤੁਸੀਂ ਏਦਾਂ ਕਰਦੇ, ਉਹਨੇ ਕਿੱਥੋਂ ਮੇਰੇ ਨਾਲ ਤੁਰਨਾ?
ਨਾ ਕੁੜੀ ਦੇ ਮਾਂ ਨੂੰ ਪਤਾ, ਨਾ ਪਿਓ ਨੂੰ ਪਤਾ, ਨਾ ਕਿਸੇ ਨੂੰ ਅੱਗੇ ਪਤਾ, ਨਾ ਪਿੱਛੇ ਪਤਾ। ਤੁਸੀਂ ਜਾ ਕੇ ਉੱਥੇ ਸੜਕਾਂ ਤੇ ਕੁੜੀਆਂ ਵੇਂਹਦੇ ਫਿਰਦੇ। ਅੱਗੇ ਵੀ ਤੈਨੂੰ ਕਿਹਾ ਸੀ।
ਚੁੱਪ ਕਰਕੇ ਨਾ ਜਾਂ ਤਾਂ ਉਹਨੂੰ ਮਨਾ ਲਓ, ਨਹੀਂ ਤਾਂ ਮੁੜ ਕੇ ਨਾ ਆਖਿਓ ਦੱਸਿਆ ਨਹੀਂ, ਘਰ 'ਚ ਲੜਾਈ ਪੈ ਗਈ।
ਜੇ ਜਾਂਦਾ ਤੇ ਲੈ ਜਾ, ਮੈਂ ਨਹੀਂ ਜਾਣਾ ਨਾਲ।
ਕੋਈ ਫਾਇਦਾ ਨਹੀਂ ਤੁਹਾਨੂੰ ਕਹਿਣ ਦਾ। ਜੇ ਉੱਥੇ ਗਈ ਉਹਨੇ ਨਾ ਕਰਤੀ, ਇੱਥੇ ਆਈ ਦੇ ਕੰਮ ਕਿੱਥੋਂ ਮੇਰਾ ਹੋਣਾ ਕੋਈ? ਜੇ ਉਹ ਪਹਿਲਾਂ ਹੀ ਨਾ ਨਾ ਕਰਨੀ ਹੁੰਦੀ ਹੈ।
ਉਹ ਜਾ, ਚੱਲ ਜਾ, ਐਵੇਂ ਲੜਦੀ ਰਹਿੰਦੀ ਹੈ, ਨਾ ਗੱਲ ਨਾ ਬਾਤ, ਪੁੱਠੇ ਪੁੱਠੇ ਕੰਮ ਕਰਦੀ ਹੈ।
ਏਦਾਂ ਨਹੀਂ ਇਹਨਾਂ ਦੋਵਾਂ ਪਿਓ ਪੁੱਤਾਂ ਨੇ ਮੰਨਣਾ, ਹੁਣ ਦੂਜੀ ਤਰ੍ਹਾਂ ਹੀ ਮਨਾਵਾਂਗੀ ਇਹਨਾਂ ਨੂੰ।
ਮੰਮੀ, ਮੰਮੀ, ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਦੇਣ ਡਿਆ, ਤੁਸੀਂ ਕੂਣ ਕਿਉਂ ਨਹੀਂ ਡੇ?
ਮੈਨੂੰ ਨਾ ਕਵਾਇਆ ਕਰ, ਮੈਂ ਨਹੀਂ ਤੇਰੀ ਮਾਂ ਹੈਗੀ, ਮਰ ਗਈ ਹੈ ਤੇਰੀ ਮਾਂ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਕੀ ਹੋਇਆ ਏ?
ਜਦੋਂ ਮੇਰੀ ਮੰਨਣੀ ਨਹੀਂ ਗੀ, ਬਹਿ ਇੱਥੇ।
ਉਹ ਬੈਠਾ, ਦੱਸੋ ਤਾਂ ਸਹੀ ਤੁਸੀਂ।
ਜਦੋਂ ਮੇਰੀ ਮੰਨਣੀ ਨਹੀਂ ਤੇ ਮੈਂ ਕਿਉਂ ਤੈਨੂੰ ਆਵਾਜ਼ਾਂ ਦੇਵਾਂ ਤੇ ਮੈਂ ਕਿਉਂ ਤੇਰੇ ਅੱਗੇ ਪਿੱਛੇ ਤੁਰੀ ਫਿਰਾਂ?
ਮੰਮੀ, ਜੇ ਕੋਈ ਚੱਜ ਦੀ ਗੱਲ ਕਹੋ ਤੇ ਤਾਂ ਵੀ ਮੰਨਾਂ, ਐਦਾਂ ਚੰਗੇ ਲੱਗੀਦਾ ਏ?
ਵੀ ਮੈਂ ਤੇਰਾ ਕਿਤੇ ਮਾੜਾ ਸੋਚਣ ਡਈ ਹਾਂ? ਕਿਤੇ ਮੈਂ ਚੱਜ ਦੇ ਕੰਮ ਨੂੰ ਜੇ ਤੁਰਨ ਹੀ ਲੱਗੀ ਹਾਂ ਤਾਂ ਪਹਿਲਾਂ ਹੀ ਪਿਓ ਪੁੱਤ ਡਹਿ ਪਏ ਜੇ ਨਾ ਨਾ ਕਰਨ। ਮੇਰਾ ਮਨ ਇੰਨਾ ਦੁਖੀ ਹੋਇਆ ਨਾ ਵੀ ਮੇਰੀ ਦੋਵਾਂ ਨੇ ਨਹੀਂ ਮੰਨੀ ਹੈਗੀ।
ਉਹ ਚਲੋ ਮੰਮੀ, ਆ ਵੇਖੋ, ਤੁਹਾਡੇ ਅੱਗੇ ਜੋੜੇ ਹੱਥ, ਤੁਰ ਪੈਣਾ ਤੁਹਾਡੇ ਨਾਲ। ਪਰ ਇੱਕ ਗੱਲ ਜੇ, ਜੇ ਕੋਈ ਗੱਲਬਾਤ ਹੋਈ ਤੇ ਜ਼ਿੰਮੇਵਾਰ ਤੁਸੀਂ ਹੋਣਾ ਜੇ।
ਕੋਈ ਫਿਕਰ ਨਾ ਕਰ, ਅਸੀਂ ਇਹੋ ਜਿਹੀ ਗੱਲ ਥੋੜੀ ਆ ਜਿਹੜਾ ਪਤਾ ਲੱਗਣ ਦੇਣਾ। ਤੇ ਜਾ ਮੇਰਾ ਪੁੱਤ, ਸੋਹਣੇ ਜਿਹੇ ਕੱਪੜੇ ਪਾ ਲਾ।
ਉਹ ਮੰਮੀ, ਚੰਗੇ ਭਲੇ ਕੱਪੜਿਆਂ ਨੂੰ ਕੀ ਹੋਇਆ ਏ? ਉਹਨੇ ਥੋੜਾ ਮੈਨੂੰ ਵੇਖਣਾ ਵੇਖਣਾ ਤੇ ਤੁਸੀਂ ਉਹਨੂੰ ਜਾਣਾ।
ਚੱਲ ਕੋਈ ਨਹੀਂ ਪੁੱਤ, ਫਿਰ ਚੱਲ ਫਿਰ, ਅਜੇ ਵੀ ਟਾਈਮ ਹੈਗਾ ਵਾ। ਉਹ ਵੀ ਅੱਧਾ ਘੰਟਾ ਰਹਿੰਦਾ, ਦਬਾ ਦਬ ਚੱਲ ਜੀਏ ਫਿਰ।
ਚਲੋ ਕੋਈ ਨਹੀਂ, ਚੱਲ ਜਾਂਦੇ ਆ। ਤੇ ਚਾਚੀ ਕਹਿਣ ਡਈ ਵੀ ਕਮੇਟੀ ਦੇ ਜਾਣੀ ਸੀ।
ਵੀ ਚੱਲ ਕੋਈ ਨਹੀਂ, ਕਮੇਟੀ ਦਾ ਕੀ ਆ, ਕਮੇਟੀ ਤੇ ਜਾ ਕੇ ਸ਼ਾਮਾਂ ਨੂੰ ਫੜਾਵਾਂਗੀ ਮੈਂ। ਚੱਲ ਤੂੰ।
ਚਲੋ ਕੋਈ ਨਹੀਂ, ਵੇਖ ਲਿਓ ਫਿਰ ਜਿੱਦਾਂ ਕਰਨਾ ਹੋਏਗਾ।
ਆ ਪਿਓ ਆਪਣੇ ਨੂੰ ਮਾੜਾ ਜਿਹਾ ਦੱਸ ਦੀਂ, ਇਹ ਨਾ ਮਗਰੋਂ ਆਵਾਜ਼ਾਂ ਹੀ ਮਾਰਦਾ ਰਵੇ। ਮੋਟਰਸਾਈਕਲ ਕੱਢ ਦਵਾ ਦਾ।
ਡੈਡੀ, ਅਸੀਂ ਨਾ ਅੱਡੇ ਤੱਕ ਚੱਲੇ ਯਾਰ, ਮੈਂ ਤੇ ਮੰਮੀ।
ਹੂੰ। ਕੀ ਗੱਲ?
ਉਹ ਗੱਲ ਕੀ ਏ, ਉਹ ਕੋਈ ਕੁੜੀ ਵੇਖ ਲਈ ਇਹਨਾਂ ਨੇ।
ਹੂੰ। ਅੱਛਾ।
ਤੇ ਮਗਰ ਪਏ ਨੇ ਮੇਰੇ ਵੀ ਚੱਲ ਤੈਨੂੰ ਵਿਖਾ ਕੇ ਲਿਆਉਣੀ ਏ।
ਐਵੇਂ ਕਿਸੇ ਕੋਲੋਂ ਕੁੱਟ ਕੱਟ ਨਾ ਖਾ ਲਿਓ।
ਡੈਡੀ, ਇਹ ਤਾਂ ਤੁਹਾਨੂੰ ਮੈਂ ਦੱਸਣ ਆਇਆ ਵਾਂ ਕਿ ਮੇਰਾ ਕੋਈ ਕਸੂਰ ਨਹੀਂ ਜੇ, ਜੋ ਕਰਨ ਡੇ ਮੰਮੀ ਕਰਨ ਡੇ ਜੇ।
ਤੇ ਮੇਰੇ ਸਿਰ ਤੇ ਵੀ ਨਾ ਰਿਓ, ਮੇਰੀ ਵੀ ਕੋਈ ਜ਼ਿੰਮੇਵਾਰੀ ਨਹੀਂ ਜੀ, ਠੀਕ ਆ?
ਹੁਣ ਮੂੰਹ ਬਣਾ ਕੇ ਤੇ ਅੰਦਰ ਪਏ ਸੀ, ਇਹ ਤੂੰ ਮੇਰੀ ਮੰਨਦਾ ਹੈ ਨਹੀਂ।
ਬਾਕੀ ਜੇ ਚੱਲੇ ਹੋ ਨਾ ਤੇ ਧਿਆਨ ਰੱਖਿਓ, ਐਵੇਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਖਰਾਬ ਨਾ ਕਰਕੇ ਆ ਜਿਓ।
ਨਹੀਂ ਨਹੀਂ ਡੈਡੀ, ਇਦਾਂ ਦੀ ਥੋੜਾ ਕੋਈ ਗੱਲ ਹੋਣੀ ਹੈ।
ਠੀਕ ਆ ਕਿ ਨਹੀਂ?
ਮੈਂ ਤੇ ਇਸ ਕੰਮ 'ਚ ਰਾਜੀ ਹੈ ਨਹੀਂ।
ਉਹ ਕੀ ਪਤਾ ਭਰਾਵਾ ਇਦਾਂ ਹੋਣਾ ਹੋਵੇ, ਐਵੇਂ ਮਗਰ ਪਈ ਆ ਉਹ। ਜਾਓ ਵੇਖ ਲਓ।
ਪਰ ਫੇਰ ਵੀ ਡਰ ਤੇ ਆਉਂਦਾ ਹੀ ਹੈ ਨਾ। ਜੇ ਕੋਈ ਮੰਨ ਲਓ ਉਹਨਾਂ ਦੇ ਪਿੰਡ ਦਾ ਕੋਈ ਵੇਖ ਲੇ ਤੇ ਫੇਰ ਪਤਾ ਥੋੜੀ ਵੀ ਕਿੱਥੋਂ ਦੀ ਹੈ, ਕਿੱਥੋਂ ਦੀ ਨਹੀਂ ਆ।
ਆਉਂਦਾ ਤੇ ਹੈਗਾ, ਪਰ ਮੈਂ ਕਰਾਂ ਹੁਣ? ਕੀ ਕਰੀਏ ਹੁਣ, ਹਟਦੀ ਨਹੀਂ ਗੀ ਇਹ।
ਹੈ ਤਾਂ ਕੰਮ ਉਹਦਾ ਗਲਤੀ ਹੈ ਨਾ।
ਵੇਖ ਲਾ ਜਿੱਦਾਂ ਕਰਨੀ ਆ, ਮੈਂ ਤਾਂ ਨਹੀਂ ਜਾਣਾ।
ਹੋ ਆਉਣਾ ਫਿਰ, ਕੀ ਕਰਨਾ ਮੈਂ, ਲੜਾਈ ਪਾਉਣੀ ਹੈ ਘਰ 'ਚ ਫਿਰ।
ਜਾਓ ਜਾਓ।
ਆ ਗਏ ਬਸ ਆਈ ਫਿਰ।
ਆਹੋ ਹੋ।
ਦੱਸੋ।
ਵੇ ਮੁੰਡਿਆ, ਉਹ ਹੀ ਕੁੜੀ ਹੁਣ ਵੇਖ ਲੈ ਚੱਜ ਨਾਲ, ਉਹ ਲਾਲ ਸੂਟ ਵਾਲੀ ਉਹ। ਤੇ ਮੈਂ ਏਦਾਂ ਕਰਨੀ ਆ, ਦੁਕਾਨ ਦੇ ਬਹਾਨੇ ਜਾਂਦੀ ਆ ਤੇ ਜੇ ਕਿਤੇ 10 ਮਿੰਟ ਵੀ ਲੇਟ ਹੋ ਜਾਂਦੇ ਤੇ ਇਹਨੇ ਬੱਸੇ ਬਹਿ ਕੇ ਚੱਲ ਜਾਣਾ। ਇੱਕੋ ਮਿੰਟ ਮੈਂ ਆਈ ਹੈ। ਪੁੱਤ, ਮੈਨੂੰ ਆਪਣਾ ਫੋਨ ਦੇ। ਏਦਾਂ ਕਰਨੀ ਆ, 2 ਮਿੰਟ ਇੱਥੇ ਖਲੋ ਜਾਂਦੀ ਆ, ਇਹਨੂੰ ਇਹੋ ਲੱਗੇਗਾ ਕਿ ਦੁਕਾਨ 'ਚ ਆਈ ਸੀ। ਲੈ ਮੇਰੀ ਧੀ ਬੈਠੀ ਅੱਜ ਫੇਰ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਹੈਂ, ਸਤਿ ਸ਼੍ਰੀ ਅਕਾਲ। ਵੇਖ ਲਾ,
ਬਹਿ ਜਾਓ।
ਵੇਖ ਲੈ ਕਿਹੜੇ ਬਹਾਨੇ ਫੇਰ ਮੇਰੀ ਧੀ ਨਾਲ ਮੇਲ ਹੋ ਗਿਆ ਹੈਂ।
ਹਾਂਜੀ।
ਨਹੀਂ, ਮੈਨੂੰ ਬੜੀ ਸੋਹਣੀ ਲੱਗਦੀ ਆ ਤੇ ਮੈਨੂੰ ਉਸ ਦਿਨ ਜਾ ਕੇ ਘਰ ਤੇ ਚੇਤਾ ਹੀ ਭੁੱਲ ਗਿਆ ਕਿ ਕੁੜੀ ਕੋਲ ਮੋਬਾਈਲ ਨੰਬਰ ਹੀ ਲਿਆਉਂਦੀ। ਮੈਨੂੰ ਆਪਣਾ ਨੰਬਰ ਦੇ ਮੇਰੀ ਧੀ।
ਆਂਟੀ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੇਰੇ ਕੋਲ ਹੈ ਨਹੀਂ ਆ ਫੋਨ।
ਲੈ ਪੁੱਤ, ਨਹੀਂ ਤੇਰੇ ਕੋਲ ਹੈਗਾ, ਮੰਮੀ ਡੈਡੀ ਦਾ ਤਾਂ ਹੋਊਗਾ ਹੀ ਨਾ।
ਆਹੋ ਹੈਗਾ ਵਾ, ਡੈਡੀ ਦਾ ਨੰਬਰ ਹੈਗਾ ਵਾ, ਫਿਰ ਉਹ ਲੈ ਲਓ ਜੇ ਲੈਣਾ ਵਾ।
ਲੈ ਮੇਰੀ ਧੀ ਫੇਰ ਨਾ ਘਰ ਦੇ ਵਿੱਚ ਹੈ। ਚੱਲ ਚੰਗਾ ਹੋਇਆ ਪੁੱਤ, ਮੇਰਾ ਜੀ ਕਰਦਾ ਸੀ ਤੈਨੂੰ ਮਿਲਣ, ਲੈ ਬਹਾਨੇ ਨਾਲ ਫੇਰ ਮਿਲ ਪਈ ਹੈ। ਤੇ ਪੁੱਤ ਅੱਜ ਇੱਥੇ ਕਿਉਂ ਬੈਠੀ? ਅੱਗੇ ਤੂੰ ਅਗਲੇ ਅੱਡੇ 'ਚ ਬੈਠੀ ਹੁੰਦੀ ਆ।
ਆਂਟੀ, ਉੱਥੇ ਅੰਦਰ ਜੇ ਬਹਿਣਾ ਪੈਂਦਾ ਤੇ ਫਿਰ ਬੱਸ ਵਾਲੇ ਨੂੰ ਪਤਾ ਨਹੀਂ ਲੱਗਦਾ ਕੋਈ ਸਵਾਰੀ ਬੈਠੀ ਹੈ, ਫਿਰ ਉੱਥੇ ਪਤਾ ਲੰਘ ਜਾਂਦੀ ਹੈ ਬੱਸ। ਤਾਂ ਕਰਕੇ ਮੈਂ ਇੱਥੇ ਬੈਠੀ, ਮੈਂ ਕਿਹਾ ਸਾਹਮਣੇ ਫਿਰ ਦਿਸ ਜਾਂਦਾ ਬੱਸ ਵਾਲੇ ਨੂੰ।
ਚੱਲ ਕੋਈ ਨੀ ਪੁੱਤ, ਲਿਖ ਦੇ ਮੇਰੀ ਧੀ ਨੰਬਰ ਹੈ, ਵੇਖ ਧਿਆਨ ਨਾਲ ਲਿਖੀ, ਕੋਈ ਗਲਤ ਨਾ ਅੱਖਰ ਹੋਵੇ।
ਹਾਂਜੀ। ਨਹੀਂ ਨਹੀਂ, ਸਹੀ ਲਿਖਤਾ ਵਾ।
ਤੇ ਨਾਲੇ ਹੋ ਸਕਦਾ ਮੈਂ ਕਿਤੇ ਤੁਹਾਡੇ ਪਿੰਡਾਂ ਵੱਲ ਨੂੰ ਆਵਾਂ ਹੀ, ਮੇਰੀ ਤੇ ਤੁਹਾਡੇ ਪਿੰਡ ਰਿਸ਼ਤੇਦਾਰੀ ਆ।
ਕੋਈ ਨਹੀਂ ਕੋਈ ਨਹੀਂ, ਆ ਜਿਓ। ਪਰ ਤੁਸੀਂ ਨੰਬਰ ਕਾਹਤੋਂ ਮੇਰਾ ਲੈਣ ਡੇ ਆ?
ਲੈ ਧੀਏ, ਫਿਰ ਕੀ ਹੋ ਗਿਆ ਤੇਰਾ ਨੰਬਰ ਲੈ ਲਿਆ? ਜੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਆਉਂਗੀ ਤੇ ਤੁਹਾਡੇ ਘਰੋਂ ਵੀ ਹੋਵਾਂਗੀ।
ਚਲੋ ਕੋਈ ਨਹੀਂ ਆਂਟੀ, ਆ ਜਿਓ ਫਿਰ।
ਜੇ ਮੈਂ ਆਈ ਨਾ ਤੇ ਜ਼ਰੂਰ ਮੈਂ ਆਪਣੀ ਧੀ ਨੂੰ ਮਿਲ ਕੇ ਆਉਂਗੀ, ਚੰਗਾ?
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਚੰਗਾ ਪੁੱਤ, ਆਹ ਮੁੰਡਾ ਮੇਰਾ ਉਡੀਕਣ ਡਿਆ ਈ।
ਹਾਂਜੀ, ਕੋਈ ਨਹੀਂ।
ਤੇ ਮੈਂ ਫੇਰ ਕਿਤੇ ਮਿਲਾਂਗੀ ਮੇਰੀ ਧੀ ਨੂੰ, ਹੈਂ।
ਹਾਂਜੀ ਹਾਂਜੀ, ਠੀਕ।
ਚੰਗਾ ਪੁੱਤ, ਚੰਗਾ।
ਬੜੀ ਅਜੀਬ ਗੱਲ ਆ, ਪਤਾ ਨਹੀਂ ਕਿਉਂ ਨੰਬਰ ਮੰਗਦੀ ਆ ਆਂਟੀ, ਤੇ ਰੋਜ਼ ਹੀ ਆ ਜਾਂਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਰ ਚੱਲ ਕੋਈ ਗੱਲ ਨਹੀਂ, ਵਧੀਆ ਕੀਤਾ ਮੈਂ ਨੰਬਰ ਦੇ ਦਿੱਤਾ। ਜੇ ਆਊਗੀ ਤੇ ਨਾਲੇ ਡੈਡੀ ਹੁਣਾਂ ਨੂੰ ਪਤਾ ਲੱਗ ਜੂ ਵੀ ਇਹ ਕੌਣ ਵਾ। ਪਰ ਹੋ ਸਕਦਾ ਕੋਈ ਰਿਸ਼ਤੇਦਾਰ ਨਹੀਂ ਹੋਵੇ, ਮੈਨੂੰ ਨਾ ਪਤਾ ਹੋਵੇ।
ਚੱਲੀਏ।
ਵੇ ਪੁੱਤ, ਨੰਬਰ ਮੈਂ ਲੈ ਆਈ ਆ, ਤੇ ਕਿੱਦਾਂ ਦੀ ਲੱਗੀ ਤੈਨੂੰ?
ਉਹ ਮੰਮੀ, ਚੁੱਪ ਕਰਕੇ ਬਹਿ ਜਾਓ, ਇੱਥੇ ਸਾਰਾ ਕੁਝ ਦੱਸਾਂ ਤੁਹਾਨੂੰ। ਚਲੋ ਘਰ ਚੱਲੀਏ, ਉੱਥੇ ਜਾ ਕੇ ਦੱਸਦਾ।
ਦੱਸ ਮੇਰਾ ਪੁੱਤ, ਕਿੱਦਾਂ ਦੀ ਲੱਗੀ ਕੁੜੀ ਤੈਨੂੰ?
ਮੰਮੀ, ਕੁੜੀ ਤੇ ਆ ਸੋਹਣੀ, ਪਰ ਮੈਨੂੰ ਉਹਦੀ ਇੱਕ ਚੀਜ਼ ਬੜੀ ਚੰਗੀ ਲੱਗੀ।
ਹੂੰ। ਹੂੰ, ਉਹ ਕਿਹੜੀ?
ਵੇਖ ਲਓ, ਅੱਡੇ ਤੇ ਬੈਠੀ ਹੈ, ਕਿਸੇ ਵੱਲ ਨੂੰ ਉਹਨੇ ਵੇਖਿਆ ਨਹੀਂ।
ਨਹੀਂ, ਕੁੜੀ ਸਿਆਣੀ ਸਮਝਦਾਰ ਆ।
ਚੰਗੇ ਘਰ ਦੀ ਕੁੜੀ ਏ, ਇੱਜ਼ਤ ਵਾਲੀ ਏ।
ਆਹੋ, ਮੈਂ ਪੁੱਤ ਤੈਨੂੰ ਕਿਤੇ ਮਾੜੀ ਦੀ ਦਾ ਕਹਿਣਾ ਹੈਗਾ।
ਆਹੋ, ਪਰ ਮੰਮੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਡਈ, ਇਹ ਰਿਸ਼ਤਾ ਹੋਊਗਾ ਕਿੱਦਾਂ?
ਇਹ ਗੱਲ ਤੂੰ ਮੇਰੇ ਤੇ ਸੁੱਟ ਦੇ, ਮੈਂ ਉਹਦਾ ਨੰਬਰ ਲੈ ਆਈ ਆ, ਮੈਂ ਉਹਦੇ ਪਿੰਡ ਚਲ ਜਾਣਾ।
ਮੰਮੀ, ਏਦਾਂ ਨਾ ਕਰਿਓ।
ਲੈ ਪੁੱਤ, ਸਾਡੇ ਕੋਲ ਕੀ ਨਹੀਂ ਜ਼ਮੀਨ ਜਾਇਦਾਦ ਸਾਡੇ ਕੋਲ, ਸੋਹਣਾ ਸੁਨੱਖਾ ਮੁੰਡਾ ਹੈ। ਲੋਕਾਂ ਦੇ ਮੁੰਡਿਆਂ ਨੂੰ ਤਾਂ 20 ਨਸ਼ੇ ਲੱਗੇ ਨੇ, ਮੇਰੇ ਪੁੱਤ ਨੇ ਤੇ ਕਿਤੇ ਚਾਹ ਤੇ ਰੋਟੀ ਤੋਂ ਬਿਨਾਂ ਕੋਈ ਚੀਜ਼ ਨਹੀਂ ਮਾੜੀ ਖਾਂਦਾ।
ਪਰ ਮੰਮੀ, ਮੈਂ ਤਾਂ ਜੇ ਕਿਸੇ ਕੰਮ ਤੇ ਵੀ ਨਹੀਂ ਲੱਗਾ ਤੇ ਤੁਸੀਂ ਵਿਆਹ ਵਾਲੇ ਬੰਨੇ ਤੁਰ ਪਏ ਹੋ।
ਲੈ ਪੁੱਤ, ਵਿਆਹ ਦੀ ਉਮਰ ਨਹੀਂ ਗੀ ਹੁੰਦੀ, ਕੋਈ ਗੱਲ ਨਹੀਂ, ਜੇ ਤੂੰ ਮਾਸਾ ਘੱਟ ਵੀ ਉਮਰ ਵਾ ਨਾ, ਆਪਾਂ ਟਾਈਮ ਨਾਲ ਵਿਆਹ ਕਰ ਲਾਂਗੇ, ਨੌਕਰੀ ਤਾਂ ਤੈਨੂੰ ਮਿਲ ਹੀ ਜਾਣੀ ਸਰਕਾਰੀ।
ਚਲੋ ਕੋਈ ਨਹੀਂ, ਵੇਖ ਲਿਓ ਫਿਰ, ਆਪਣੇ ਹਿਸਾਬ ਨਾਲ ਗੱਲ ਕਰ ਲਿਓ, ਪਰ ਅਗਲਿਆਂ ਦੀ ਇੱਜ਼ਤ ਨਹੀਂ ਖਰਾਬ ਹੋਣੀ ਚਾਹੀਦੀ।
ਨਹੀਂ ਨਹੀਂ ਪੁੱਤ, ਮੈਨੂੰ ਪਤਾ ਵਾ, ਅਸੀਂ ਵੀ ਧੀਆਂ ਵਾਲੇ ਆ। ਇਹ ਨਹੀਂ ਵੀ ਜੇ ਰੱਬ ਨੇ ਸਾਨੂੰ ਧੀ ਨਹੀਂ ਦਿੱਤੀ ਤੇ ਸਾਡੇ ਅੱਗੇ ਪਿੱਛੇ ਧੀਆਂ ਹੈ ਨਹੀਂ। ਸਾਨੂੰ ਪਤਾ ਵਾ, ਮੇਰੀਆਂ ਭਤੀਆਂ ਨੇ, ਤੇਰੇ ਚਾਚੇ ਦੀਆਂ ਕੁੜੀਆਂ ਨੇ, ਉਹ ਵੀ ਸਾਡੀਆਂ ਹੀ ਨੇ।
ਆਹੋ, ਬਸ ਮੈਂ ਇਸੇ ਕਰਕੇ ਆਨਾ ਵਾਂ ਵੀ ਜਿਹੜਾ ਵੀ ਕੰਮ ਕਰਨਾ ਨਾ, ਸਮਝਦਾਰੀ ਨਾਲ ਕਰਿਓ।
ਕੋਈ ਨਹੀਂ, ਮੈਂ ਐ ਸੋਚ ਸਮਝ ਕੇ ਵੇਖੀ ਤੇ ਸਹੀ।
ਜੇ ਹੋ ਜਾਏਗਾ ਤਾਂ ਵੀ ਠੀਕ ਆ, ਨਾ ਹੋਏਗਾ ਤਾਂ ਵੀ ਠੀਕ ਆ।
ਨਾ ਪੁੱਤ, ਅਸੀਂ ਦੂਜੇ ਕੰਨ ਪਤਾ ਹੀ ਨਹੀਂ ਲੱਗਣ ਦੇਣਾ ਜੇ ਬਾਈ ਚਾਂਸ ਨਾ ਹੋਇਆ ਤੇ।
ਤੇ ਆਹੋ, ਉਹੀ ਵੀ ਮੁੜ ਕੇ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ।
ਤੂੰ ਇੱਕ ਦੋ ਦਿਨ ਕੱਢ, ਵੇਖੀ ਤੇ ਸਹੀ, ਮੈਂ ਜਾ ਵੱਜਣਾ ਉਹਨਾਂ ਦੇ ਪਿੰਡ। ਇਸੇ ਕਰਕੇ ਤੇ ਨੰਬਰ ਲਿਆਂਦਾ ਵਾ ਵੀ ਨੰਬਰ ਲਿਆਂਦਾ ਹੋਊਗਾ ਤੇ ਤਰੀਕੇ ਨਾਲ ਗੱਲ ਕਰ ਲਾਂਗੀ ਜਾ ਕੇ।
ਆਹ ਚਲੋ, ਤੁਸੀਂ ਆਪੇ ਕਰ ਲਿਓ ਜਿੱਦਾਂ ਵੀ ਕਰਨਾ।
ਉਹ ਪੁੱਛ ਲਾਂਗੀ ਜਾ ਕੇ ਵੀ ਭੈਣ ਜੀ, ਤੁਸੀਂ ਕਿੱਦਾਂ ਦਾ ਮੁੰਡਾ ਲੱਭਣਾ ਚਾਹੁੰਦੇ ਜੇ? ਐਡੀ ਗੱਲ ਥੋੜੀ, ਉਹਨਾਂ ਦੀ ਵੀ ਜਵਾਨ ਕੁੜੀ, ਉਹਨਾਂ ਵਿਆਹੁਣੀ ਆ ਕਿਤੇ ਨਾ ਕਿਤੇ।
ਆਹ ਚਲੋ, ਤੁਹਾਨੂੰ ਫਿਰ ਇਸ ਗੱਲ ਦਾ ਵੱਧ ਪਤਾ।
ਤੇ ਪਾਣੀ ਲਿਆਵਾਂ?
ਪਾਣੀ ਲੈ ਆਇਓ, ਘੁੱਟ ਕੇ ਪੀ ਲੈਨੇ ਆ। ਉੱਦਾਂ ਸੋਚਣ ਤੇ ਮੰਮੀ ਚੰਗਾ ਹੀ ਡਏ ਨੇ, ਪਰ ਕੁੜੀ ਵੀ ਚੰਗੀ ਏ। ਇਹੋ ਚਾਹੀਦਾ ਵੀ ਮਾਂ ਪਿਓ ਦੀ ਸੇਵਾ ਕਰੇ, ਪਰ ਹੈ ਕੁੜੀ ਵਧੀਆ, ਚੰਗੇ ਘਰ ਦੀ ਏ।